ਸਾਰੇ ਭਈਏ ਜਾਂ ਤੇਰੇ ਆਪਣੇ ਕਮਿਊਨਿਟੀ ਦੇ ਬੰਦਿਆਂ ਦੇ ਤੂੰ ਇਲਾਜ ਕਰਦਾ, ਆਪਣੇ ਆਂਢੀਆਂ ਗੁਆਂਢੀਆਂ ਦੇ।
ਸ਼ਰਮ ਆਣੀ ਚਾਹੀਦੀ ਹੈ ਯਾਰ। ਹੁਣ ਮੈਂ ਇਹਨਾਂ ਨੂੰ ਆ ਕੇ ਕੀ ਪੁੱਛਾਂ ਪਹਿਲਾਂ ਕਿ ਹਾਂਜੀ ਤੁਸੀਂ ਪੰਜਾਬੀ ਹੋ ਕਿ ਪ੍ਰਵਾਸੀ ਹੋ? ਉਹ ਸੁਣਨ 'ਚ ਵੀ ਕਿੰਨਾ ਬੁਰਾ ਲੱਗ ਰਿਹਾ। ਔਰ ਮੇਰੇ ਲਈ ਤਾਂ ਮੈਨੂੰ ਲੱਗਦਾ ਮਰਨਾ ਜੇ ਮੈਂ ਪੁੱਛਾਂ ਯਾਰ। ਇਹੀ ਜੇ ਮਾਤਾ ਹੁਣੀ ਕੱਢ ਕੇ ਇੱਥੇ ਗਾਲਾਂ ਕੱਢ ਦੇਵੇ ਨਾ ਕਿ ਅਨਮੋਲ ਨੇ ਤਾਂ ਮੇਰੀ ਕੋਈ ਮਦਦ ਨਹੀਂ ਕੀਤੀ, ਅਨਮੋਲ ਤਾਂ ਪੈਸੇ ਖਾ ਗਿਆ, ਤੁਸੀਂ ਭੱਜ ਭੱਜ ਆ ਕੇ ਇਹਦੀ ਇੰਟਰਵਿਊ ਵੀ ਕਰਨੀ ਹੈ ਤਾਂ ਲੋਕਾਂ ਨੇ ਦੇਖਣੀ ਵੀ ਬਹੁਤ ਹੈ। ਮੈਂ ਰਿਕੁਐਸਟ ਕਰਨਾ ਚਾਹੁੰਦਾ ਵੱਡੇ ਵਿਦਵਾਨਾਂ ਨੂੰ, ਜੇ ਤੁਸੀਂ ਐਡੇ ਹੀ ਵਿਦਵਾਨ ਹੋ ਪੀਜੀਆਈ ਫਰੀਦਕੋਟ ਦੀ ਇਨਫੋਰਮੇਸ਼ਨ ਨੂੰ ਲੈ ਕੇ, ਫਿਰ ਇੱਕ ਕੈਂਪ ਲਾ ਕੇ ਬਹਿ ਹੀ ਜਾਓ। ਜੇ ਮੇਰੀਆਂ ਗੱਲਾਂ ਕੌੜੀਆਂ ਲੱਗੀਆਂ ਹੋਣ ਤਾਂ ਕੋਈ ਮਾਫੀ ਨਹੀਂ। ਮੈਂ ਤਾਂ ਪਰੇਸ਼ਾਨ ਹੋ ਗਿਆ ਯਾਰ। ਆਹ ਦੋ ਵੀਡੀਓਜ਼ ਮੇਰੇ ਹੱਥ ਲੱਗੀਆਂ, ਮੈਨੂੰ ਸਲਾਹ ਕਰਕੇ ਨਾ ਇਹ ਦੋ ਸ਼ਖਸ ਆਪ ਹੀ ਦੱਸ ਦੇਣ ਕਿ ਮੈਨੂੰ ਕਿਵੇਂ ਕੰਮ ਕਰਨਾ ਚਾਹੀਦਾ। ਪਹਿਲੀ ਗੱਲ ਤਾਂ ਮੈਂ ਹਮੇਸ਼ਾ ਇਨਵਾਈਟ ਕਰਦਾ ਹੁੰਦਾ ਕਿ ਇੱਥੇ ਆ ਕੇ ਗੱਲ ਕਰੋ, ਜਿੰਨੇ ਵੀ ਦਿਲ 'ਚ ਕੋਈ ਸਵਾਲ ਹੈ, ਕੋਈ ਜਵਾਬ ਹੈ, ਇੱਥੇ ਆ ਕੇ ਗੱਲ ਕਰੋ। ਆ ਪਹਿਲਾਂ ਇੱਕ ਰਿਕਾਰਡਿੰਗ ਸੁਣ ਲਓ।
Anmol Kwatra ਕੋਲ ਗਏ ਸੀ?
ਹਾਂਜੀ, ਅਸੀਂ ਗਏ ਸੀ। ਉਹਨੇ ਉਹ ਸਾਨੂੰ ਕਹਿੰਦਾ ਫਰੀਦਕੋਟ ਇੱਥੇ ਬੈੱਡ ਪਿਆ ਹੈ, ਉੱਥੇ ਤੁਸੀਂ ਲੈ ਕੇ ਜਾਇਓ, ਇਲਾਜ ਅਸੀਂ ਕਰਾਵਾਂਗੇ ਅਸੀਂ, ਜਾਂ ਅਸੀਂ ਤੁਸੀਂ ਚੰਡੀਗੜ੍ਹ ਲੈ ਕੇ ਜਾਇਓ।
ਵੀ ਇਲਾਜ ਮੈਂ ਕਰਾਊਂਗਾ।
ਚੱਲ ਅਸੀਂ ਫਰੀਦਕੋਟ ਲੈ ਗਏ ਚੱਕ ਚਕਾ ਕੇ ਜਵਾਕ ਨੂੰ। ਉੱਥੇ ਸਾਡੀ ਬਾਂਹ ਹੀ ਨਾ ਫੜੀ ਉਹਨਾਂ ਨੇ, ਆਖਿਆ ਤੁਸੀਂ ਤਾਂ ਲੈ ਹੀ ਜਾਓ, ਹੁਣੇ ਚੱਕ ਕੇ ਲੈ ਜਾਓ ਇਹਨੂੰ।
ਹੁਣ ਆ ਦੂਜੀ ਸੁਣਿਓ।
ਗਰੀਬਾਂ ਨੂੰ ਇੱਕ ਇੱਕ ਲਾਈਨ ਦੱਸੋ ਵੀ ਇੱਥੇ ਚੌਦਾਂ ਨੰਬਰ ਕਾਊਂਟਰ ਤੇ ਮੈਡੀਕਲ ਦੀ ਪਰਚੀ ਬਣਦੀ ਹੈ। ਗਰੀਬਾਂ ਨੂੰ ਇਹ ਦੱਸੋ ਵੀ ਸਵੇਰੇ ਛੇ ਵਜੇ ਜਾਣਾ ਹੈ, ਗਿਆਰਾਂ ਵਜੇ ਐਮਰਜੈਂਸੀ ਨਹੀਂ ਜਾ ਕੇ ਦਾਖਲ ਹੋ ਜਾਣਾ। ਉਸ ਤੋਂ ਬਾਅਦ ਚ ਪਿੰਡ ਆ ਕੇ ਕਹਿੰਦੇ ਹੋ ਪੀਜੀਆਈ ਕੋਈ ਪੁੱਛਦਾ ਨਹੀਂ। ਗਰੀਬਾਂ ਨੂੰ ਇਹ ਦੱਸੋ ਵੀ ਹੁੰਦੇ ਦੇਖੇ ਨੇ ਆਪਦੀ ਪੱਚੀ ਸਾਲ ਦੀ ਉਮਰ ਚ। ਕਦੇ ਗਿੱਪੀ ਗਰੇਵਾਲ ਚਲਿਆ ਗਿਆ, ਕਦੇ ਜਿੰਮੀ ਚਲਿਆ ਗਿਆ, ਕਦੇ ਫਲਾਣਾ ਚਲਿਆ ਗਿਆ, ਇੱਕ ਜਿਹੜਾ ਵੋਟਾਂ 'ਚ ਖੜਿਆ ਸੀ ਉਹ ਵੀ ਗਿਆ। ਕਮਾਲ ਦੀ ਗੱਲ ਹੈ ਯਾਰ।
ਹੁਣ ਮੈਂ ਇਹ ਹੈਰਾਨ ਆ ਦੋਨੋਂ ਵੀਡੀਓਜ਼ ਦੇ ਵਿੱਚ ਕੀ ਆ, ਦੋਨੋਂ ਵੀਡੀਓਜ਼ ਦੇ ਵਿੱਚ ਇੱਕ ਬੰਦਾ ਕਹਿ ਰਿਹਾ ਕਿ ਤੁਸੀਂ ਲੋਕਾਂ ਨੂੰ ਪੀਜੀਆਈ ਫਰੀਦਕੋਟ ਲਈ ਗਾਈਡ ਕਿਉਂ ਨਹੀਂ ਕਰ ਰਹੇ, ਤੇ ਦੂਜਾ ਕਹਿ ਰਿਹਾ ਕਿ ਸਾਨੂੰ ਚੱਕ ਕੇ ਫਰੀਦਕੋਟ ਜਾਂ ਪੀਜੀਆਈ ਭੇਜਤਾ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਇੰਨੇ ਬੁੱਧੀਜੀਵੀ ਜਾਂ ਇੰਨੇ ਵਿਦਵਾਨ ਤੁਸੀਂ ਘਰ ਬਹਿ ਕੇ ਹੀ ਬੰਦੇ ਹੋ ਬਸ। ਕਦੀ ਟਾਈਮ ਕੱਢੋ, ਆਹਮਣੇ ਸਾਹਮਣੇ ਆਪਾਂ ਡਿਬੇਟ ਕਰੀਏ। ਕਿਉਂਕਿ ਯਾਰ ਦੇਖੋ, ਮੈਨੂੰ ਲੋਕ ਕਹਿੰਦੇ ਨੇ ਕਿ ਲੋਕ ਬਹੁਤ ਕੁਝ ਕਹਿੰਦੇ ਨੇ ਅਨਮੋਲ, ਕੁੱਤੇ ਭੌਂਕਦੇ ਰਹਿੰਦੇ ਨੇ, ਹਾਥੀ ਚੱਲਦੇ ਰਹਿੰਦੇ ਨੇ, ਪਰ ਮੈਂ ਕਿੰਨੀ ਕੁ ਦੇਰ ਆਪਣੀ ਮਾਂ ਭੈਣ ਦੀ ਗੱਲ ਸੁਣਾਂ ਯਾਰ। ਆਹ ਦੋਨੋਂ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਚੈੱਕ ਕਰ ਲਓ, ਐਡੀ ਗਾਲ, ਐਡੀ ਗਾਲ। ਇੱਥੇ ਤਾਂ ਗਾਲ ਕੱਢੇ ਤੇ ਕਹਿੰਦੇ ਸਿਰ ਪਾੜ ਦਿੰਦੇ ਆ, ਬੰਦਾ ਮਾਰ ਦਿੰਦੇ ਆ, ਗਾਲ ਕੱਢੇ ਤੇ ਇੰਨਾ ਕੁਝ ਹੋ ਜਾਂਦਾ। ਤੇ ਮੈਂ ਦਸ ਸਾਲ ਤੋਂ ਗਾਲਾਂ ਹੀ ਸੁਣੀ ਜਾਂਦਾ। ਮੈਂ ਹੈਰਾਨ ਆ ਲੋਕਾਂ ਤੇ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਵੀ ਮੇਰੇ ਖਿਲਾਫ ਕੋਈ ਵੀਡੀਓ ਆਉਂਦੀ ਹੈ, ਉਹਦੀ ਪੁਸ਼ਟੀ ਕਰ ਲਓ ਯਾਰ ਪਹਿਲਾਂ ਚੰਗੀ ਤਰ੍ਹਾਂ। ਕਿਉਂਕਿ ਸਾਡੇ ਕੋਲ ਜਦੋਂ ਮਰੀਜ਼ ਆਉਂਦੇ ਨੇ ਨਾ, ਲੋਕ ਥੱਲੇ ਕਮੈਂਟ ਕਰਦੇ ਨੇ ਕਿ ਅਸੀਂ ਤਾਂ ਜੀ ਬੜੀ ਉਮੀਦ ਨਾਲ ਇਹਦੇ ਕੋਲ ਆਏ ਸੀ, ਅਸੀਂ ਤਾਂ ਜੀ ਬਹੁਤ ਵੱਡੇ ਇਹਦੇ ਫੈਨ ਸੀ। ਤੁਸੀਂ ਫੈਨ ਮੇਰੇ ਨਹੀਂ, ਤੁਸੀਂ ਫੈਨ ਇਸ ਕੰਮ ਦੇ ਹੋ। ਔਰ ਤੁਸੀਂ ਇੱਥੇ ਮਦਦ ਕਰਨ ਲਈ ਲੋਕਾਂ ਦੀ ਆਉਂਦੇ ਹੋ। ਇੱਥੇ ਤੁਸੀਂ ਮੈਨੂੰ ਕੋਈ, ਮੈਂ ਥੋੜ੍ਹੀ ਪੈਸੇ ਮੰਗਦਾ ਯਾਰ ਲਾਈਵ ਹੋ ਕੇ ਕਿ ਮੈਨੂੰ ਕੋਈ ਮਦਦ ਕਰੋ ਜਾਂ ਮੇਰੀ ਕੋਈ ਸੇਵਾ ਕਰੋ ਆ ਕੇ। ਮੈਂ ਨਿਊਜ਼ ਚੈਨਲਾਂ ਨੂੰ, ਐਂਕਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਵੀ ਕੋਈ ਤੁਹਾਡੇ ਕੋਲ ਕੋਈ ਵੀਡੀਓ ਪਹੁੰਚਦੀ ਹੈ ਜਿਹਦੇ ਵਿੱਚ ਮੇਰੇ ਖਿਲਾਫ ਰੱਜ ਕੇ ਗਾਲਾਂ ਕੱਢੀਆਂ ਹੁੰਦੀਆਂ, ਕੋਈ ਧਾਰਮਿਕ ਮੁੱਦਾ ਵਿੱਚ ਵਾੜੀ ਫਿਰਦਾ ਹੈ, ਕੋਈ ਮੇਰੇ ਕੱਪੜੇ ਕੱਪੜਿਆਂ ਦਾ ਤਾਂ ਮੈਂ ਹੈਰਾਨ ਆ ਯਾਰ ਕਿ ਤੁਹਾਨੂੰ ਦਸ ਸਾਲਾਂ ਤੋਂ ਕੱਪੜਿਆਂ ਤੋਂ ਇਲਾਵਾ ਹੋਰ ਕੁਝ ਨਜ਼ਰ ਹੀ ਨਹੀਂ ਆਉਂਦਾ। ਔਰ ਮੈਂ ਯਕੀਨ ਮੰਨੋ, ਮੈਂ ਆਪ ਅੱਕ ਚੁੱਕਾ ਇੱਕੋ ਗੱਲ ਕਰ ਕਰਕੇ, ਕੱਪੜੇ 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 ਯਾਰ। ਇਸ ਤੋਂ ਬਾਹਰ ਉੱਠ ਜਾਓ ਹੁਣ।
ਹੁਣ ਕੋਈ ਨਵੀਂ ਗੱਲ ਸ਼ੁਰੂ ਕਰ ਲਓ। ਮੈਂ ਇਨਵਾਈਟ ਕਰਨਾ ਚਾਹੁੰਦਾ ਸਾਰੇ ਪੱਤਰਕਾਰ ਭੈਣ ਭਰਾਵਾਂ ਨੂੰ, ਜਿਨ੍ਹਾਂ ਨੂੰ ਵੀ, ਖਾਸ ਕਰ ਜਿਹੜੇ ਪੇਸ਼ੈਂਟ ਨੇ। ਦੇਖੋ, ਇੱਥੇ ਮਰੀਜ਼ ਜਿੰਨੇ ਵੀ ਸਾਡੇ ਕੋਲ ਹੈਲਪ ਲੈਣ ਆਉਂਦੇ ਨੇ, ਸਾਰੇ ਤਾਂ ਰਾਜੀ ਜਾਣਗੇ ਨਹੀਂ ਮੇਰੇ ਕੋਲੋਂ। ਹੁਣ ਇੱਥੇ ਰੋਜ਼ ਦੋ ਸੌ ਮਰੀਜ਼ ਆਉਂਦਾ ਇੱਕ ਉਮੀਦ ਦੇ ਵਿੱਚ। ਕੋਈ ਉਮੀਦ ਲੈ ਕੇ ਆਇਆ ਪੰਜ ਲੱਖ ਦੀ, ਕੋਈ ਉਮੀਦ ਲੈ ਕੇ ਆਇਆ ਛੇ ਲੱਖ ਦੀ, ਕੋਈ ਉਮੀਦ ਲੈ ਕੇ ਆਇਆ ਲਿਵਰ ਟਰਾਂਸਪਲਾਂਟ ਪੰਜਾਹ ਲੱਖ ਦੀ। ਤੇ ਡੋਨਰ ਡੋਨੇਸ਼ਨ ਕਰਨ ਜਿੰਨੇ ਲੋਕ ਆਣਗੇ, ਉਨੀ ਹੀ ਡੋਨੇਸ਼ਨ ਹੋਏਗੀ ਨਾ। ਤੁਸੀਂ ਮਰੀਜ਼ ਫੜਦੇ ਹੋ ਉਹ ਜਿਹਦੀ ਹੈਲਪ ਨਹੀਂ ਹੋਈ, ਪਰ ਜੇ ਮੈਂ ਤੁਹਾਨੂੰ ਐਸੇ ਲੱਖਾਂ ਮਰੀਜ਼ ਦੇ ਦਾਂ ਜਿਨ੍ਹਾਂ ਦੀ ਹੈਲਪ ਹੋਈ ਆ, ਫਿਰ ਉਹ ਹੁਣ ਸਾਡੇ ਕੋਲ ਇੱਕ ਮਾਤਾ ਆਈ ਸੀ ਅੱਜ ਤੋਂ ਥੋੜ੍ਹੇ ਦਿਨ ਪਹਿਲਾਂ, ਚਲੋ ਮੈਂ ਹਾਈਲਾਈਟ ਕਰਨਾ ਨਹੀਂ। ਮਾਤਾ ਜੀ ਆਇਓ ਇੱਧਰ। ਆਹ ਮਾਤਾ, ਇਹਦੀ ਪੰਜ ਕੁੜੀਆਂ, ਪੰਜ ਕੁੜੀਆਂ, ਜਿਹਦੇ ਚੋਂ ਇੱਕ ਕੁੜੀ ਵਿਚਾਰੀ ਸਪੈਸ਼ਲੀ ਬਲੈਸਡ ਹੈ ਤੇ ਉਹ ਦੂਜਾ ਮੁੰਡਾ ਨਾਲ ਦੇਖੋ ਸਪੈਸ਼ਲੀ ਬਲੈਸਡ ਹੈ। ਹੁਣ ਇਹਦੀ ਇੰਟਰਵਿਊ ਕਰੋ ਆ ਕੇ ਕਿਤੇ ਕਿ ਮੇਰੀ ਮਦਦ ਹੋਈ ਹੈ ਇੱਥੋਂ, ਹਸਪੀਟਲ ਮੈਂ ਐਡਮਿਟ ਹੋਈ, ਮੈਨੂੰ ਖਰਚਾ ਵੀ ਦਿੱਤਾ, ਮੇਰਾ ਇਲਾਜ ਵੀ ਕਰਾਇਆ। ਨਾ ਦੇਖੋ ਤੁਹਾਡੀ ਉਹ ਇੰਟਰਵਿਊ ਚੱਲਣੀ, ਨਾ ਤੁਸੀਂ ਕਰਨੀ। ਇਹੀ ਜੇ ਮਾਤਾ ਹੁਣੀ ਕੱਢ ਕੇ ਇੱਥੇ ਗਾਲਾਂ ਕੱਢ ਦੇਵੇ ਨਾ ਕਿ ਅਨਮੋਲ ਨੇ ਤਾਂ ਮੇਰੀ ਕੋਈ ਮਦਦ ਨਹੀਂ ਕੀਤੀ, ਅਨਮੋਲ ਤਾਂ ਪੈਸੇ ਖਾ ਗਿਆ, ਤੁਸੀਂ ਭੱਜ ਭੱਜ ਆ ਕੇ ਇਹਦੀ ਇੰਟਰਵਿਊ ਵੀ ਕਰਨੀ ਹੈ ਤੇ ਲੋਕਾਂ ਨੇ ਦੇਖਣੀ ਵੀ ਬਹੁਤ ਹੈ। ਲੋਕ ਸਾਡੇ ਨਾਲ ਤਮਾਸ਼ਬੀਨ ਬਣ ਚੁੱਕੇ ਨੇ। ਲੋਕਾਂ ਨੂੰ ਅੱਜ ਕੱਲ੍ਹ ਸਵਾਦ ਲੈਣ ਦੀ, ਮਸਾਲਾ ਦੇਖਣ ਦੀ ਆਦਤ ਪੈ ਚੁੱਕੀ ਹੈ। ਲੋਕਾਂ ਨੂੰ ਲੱਗਦਾ ਕਿ ਕਦੋਂ ਅਨਮੋਲ ਦੇ ਕੱਪੜੇ ਫਟਣਗੇ, ਕਦੋਂ ਇਹ ਫੜਿਆ ਜਾਏਗਾ ਚੋਰੀ ਕਰਦਾ, ਕਦੋਂ ਇਹਦਾ ਅਸਲੀ ਰੂਪ ਬਾਹਰ ਆਏਗਾ। ਮੈਂ ਚਾਹੁੰਦਾ ਕਿ ਜੇ ਤੁਸੀਂ ਮੇਰਾ ਅਸਲੀ ਰੂਪ ਫੜਨਾ ਚਾਹੁੰਦੇ ਹੋ ਨਾ, ਘਰ ਬਹਿ ਕੇ ਕਦੀ ਨਹੀਂ ਫੜ ਸਕਦੇ। ਤੁਸੀਂ ਫੜ ਸਕਦੇ ਹੋ ਮੇਰੇ ਨਾਲ ਰਹਿ ਕੇ, ਕਿਉਂਕਿ ਕਹਿੰਦੇ ਨਾ ਕਿ ਘਰ ਦਾ ਭੇਤੀ ਲੰਕਾ ਢਾਵੇ, ਤਾਂ ਪਹਿਲਾਂ ਘਰ ਦਾ ਭੇਤੀ ਬਣੋ, ਮੇਰਾ ਟੀਮ ਮੈਂਬਰ ਬਣੋ। ਕਿਵੇਂ ਐਨ ਜੀ ਓ ਚੱਲਦੀ ਹੈ, ਕਿਵੇਂ ਡੋਨੇਸ਼ਨ ਆਉਂਦੀ ਹੈ, ਕਿਵੇਂ ਮੈਂ ਹੇਰਾਫੇਰੀ ਕਰ ਸਕਦਾ, ਕੀ ਮੈਂ ਹੇਰਾਫੇਰੀ ਕਰ ਸਕਦਾ ਵੀ ਹਾਂ ਕਿ ਨਹੀਂ ਕਰ ਸਕਦਾ। ਆ ਮਾਤਾ ਹੈ। ਮਾਤਾ ਜੀ, ਤੁਸੀਂ ਕਦੋਂ ਆਏ ਸੀ ਸਾਡੇ ਕੋਲ?
ਅਸੀਂ ਤੁਹਾਡੇ ਕੋਲ ਬੇਟਾ ਜੀ ਮੇਰਾ ਖਿਆਲ
ਹੋ ਗਏ ਦਸ ਕੁ ਦਿਨ ਹੋ ਗਏ, ਨੌ ਤਰੀਕ ਆਏ ਸੀ, ਅੱਜ ਤੇਈ ਤਰੀਕ ਹੈ, ਮਤਲਬ ਪੰਦਰਾਂ ਕੁ ਦਿਨ ਪਹਿਲਾਂ।
ਨੌ ਤਰ ਹਾਂਜੀ।
ਕਿਉਂ ਆਏ ਸੀ?
ਬੇਟੇ ਦਾ ਜਾਣੀ ਕਿ ਪ੍ਰੋਬਲਮ ਸੀਗੀ ਤੇ ਹੈਲਪ।
ਇਹ ਮੁੰਡਾ ਤੁਹਾਡਾ ਪੂਰਾ ਸੀਰੀਅਸ ਸੀ ਉਦੋਂ, ਤੇ ਤੁਸੀਂ ਇਹਨੂੰ ਐਡਮਿਟ ਕਿਉਂ ਨਹੀਂ ਕਰਾ ਰਹੇ ਸੀ?
ਹਾਂਜੀ, ਪੂਰਾ। ਐਡਮਿਟ ਤਾਂ ਨਹੀਂ ਸੀ ਕਰਾ ਰਹੇ, ਸਾਡੇ ਕੋਲ ਪੈਸਿਆਂ ਦੇ ਸੀਗੇ।
ਪੈਸੇ ਨਹੀਂ ਸੀ। ਪੰਜ ਕੁੜੀਆਂ ਤੁਹਾਡੀਆਂ ਨਾ, ਇੱਕ ਇਹ ਬੇਟੀ ਸਪੈਸ਼ਲੀ ਬਲੈਸਡ, ਇੱਕ ਬੇਟਾ, ਪਾਪਾ ਇਹਦੇ ਆਟੋ ਚਲਾਉਂਦੇ।
ਪੰਜ ਕੁੜੀਆਂ ਇੱਕ। ਹਾਂ, ਇਹ ਜਿਹੜੀ। ਹਾਂਜੀ।
ਤੇ ਤੁਸੀਂ ਜਦੋਂ ਸਾਡੇ ਕੋਲ ਆਏ, ਉਸ ਤੋਂ ਬਾਅਦ ਕਿੰਨੇ ਦਿਨ ਇਹ ਮੁੰਡਾ ਐਡਮਿਟ ਰਿਹਾ?
ਤਿੰਨ ਦਿਨ।
ਤਿੰਨ ਦਿਨ। ਕੋਈ ਖਰਚਾ ਪੈਸੇ ਲੱਗੇ ਤੁਹਾਡੇ? ਫ੍ਰੀ ਟੋਟਲੀ ਇਲਾਜ ਹੋਇਆ?
ਨਹੀਂ ਜੀ, ਬਿਲ ਹਾਂਜੀ, ਬਿਲਕੁਲ।
ਹੁਣ ਠੀਕ ਹੋ ਤੁਸੀਂ?
ਹਾਂਜੀ, ਬਸ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ। ਉਹ ਸਵੇਰੇ ਅਸੀਂ ਡਾਕਟਰ ਨੇ ਬੁਲਾਇਆ ਸਾਨੂੰ ਵੀ ਜਾਣੀ ਕਿ ਥੋੜ੍ਹਾ ਜਿਹਾ ਜਾਣੀ ਕਿ ਇਹਨੂੰ ਪ੍ਰੋਬਲਮ ਹੈਗੀ ਹੈ, ਟੀ ਵੀ ਵੀ ਨਿਕਲੀ ਹੈ।
ਹੂੰ ਹੂੰ
ਟੀ ਵੀ ਦੀ ਬਿਮਾਰੀ ਜਿਹੜੀ ਹੁੰਦੀ ਉਹ ਆਈ ਹੈ।
ਤੇ ਤੁਸੀਂ ਜਿੰਨੀ ਵਾਰੀ ਵੀ ਇੱਥੇ ਆਏ ਹੋ, ਕੋਈ ਤੁਹਾਡੀ ਸੁਣਵਾਈ ਹੋਈ ਹੈ? ਦਵਾਈ ਦਵਾਈ ਖਰਚਾ ਖੁਰਚਾ ਤੁਹਾਨੂੰ ਮਿਲ ਰਿਹਾ?
ਸਾਰਾ ਕੁਝ ਪ੍ਰੋਪਰ ਮਿਲ ਰਿਹਾ ਸਾਨੂੰ।
ਹੁਣ ਇਹ ਮਾਂ ਜਾਣ ਕੇ ਮਾਤਾ ਨੂੰ ਇੱਥੇ ਇਸ ਐਨ ਜੀ ਓ ਬਾਰੇ ਚੰਗਾ ਬੋਲਣ ਦੀ ਉਹਨੂੰ ਮਾਤਾ ਨੂੰ, ਇਹ ਯਾਰ ਇੱਥੇ ਕੀ ਹੁੰਦਾ, ਇਹ ਤੇ ਰੋਜ਼ ਦੋ ਸੌ ਬੰਦਾ ਆਉਂਦਾ ਹੋਣਾ, ਮਰੀਜ਼ ਸਾਰੇ ਬੈਠੇ ਨੇ। ਹੁਣ ਅਸੀਂ ਇੱਕ ਇੱਕ ਕਰਕੇ, ਤੁਸੀਂ ਦੇਖੋ ਹੁਣ ਆਹ ਵੀ ਮਰੀਜ਼ ਆਪਾਂ ਵੀਡੀਓ ਬਣਾ ਰਹੇ, ਦੇਖੋ ਹੁਣ ਆਹ ਮਰੀਜ਼ ਉੱਠਿਆ, ਇੱਥੇ ਗੱਲਬਾਤ ਕੀਤੀ ਇਹਨਾਂ ਨੇ ਟੀਮ ਨਾਲ। ਹੁਣ ਪਤਾ ਨਹੀਂ ਇਹਨਾਂ ਦੀ ਹੈਲਪ ਹੋਏਗੀ ਨਹੀਂ ਹੋਏਗੀ, ਕਿੰਨੇ ਦੀ ਹੋਏਗੀ ਕਿੰਨੇ ਦੀ ਨਹੀਂ ਹੋਏਗੀ, ਪਰ ਇਹਦਾ ਮਤਲਬ ਇਹ ਥੋੜ੍ਹੀ ਜੇ ਇਹਨਾਂ ਦੀ ਹੈਲਪ ਨਹੀਂ ਹੋਈ ਤੇ ਜਾ ਕੇ ਇੰਟਰਵਿਊ ਕਰ ਦੇਣ ਜੀ ਮੇਰੀ ਤਾਂ ਕਵਾਤਰੇ ਨੇ ਹੈਲਪ ਹੀ ਨਹੀਂ ਕੀਤੀ। ਹੁਣ ਇਹਦੀ ਹੈਲਪ ਹੋਈ ਆ ਕੇ ਫਿਰ ਇਹਦੀ ਇੰਟਰਵਿਊ ਕਰੋ। ਮੈਨੂੰ ਵੈਸੇ ਮੈਂ ਚੰਗਾ ਨਹੀਂ ਲੱਗਦਾ ਇਹ ਵੀਡੀਓਜ਼ ਬਣਾਉਂਦਾ, ਪਰ ਮੈਨੂੰ ਨਾ ਕਈ ਵਾਰ ਇੱਦਾਂ ਘਰ ਬੈਠੇ ਫੀਲ ਹੁੰਦਾ ਕਿਤੇ ਮੇਰੀਆਂ ਨੈਗੇਟਿਵ ਵੀਡੀਓਜ਼ ਜਿਹੜੀਆਂ ਲੋਕ ਬਣਾ ਦਿੰਦੇ ਨੇ, ਇਹ ਕਿਤੇ ਡੋਨਰ ਤਾਂ ਨਹੀਂ ਤੋੜਦੇ। ਸ਼ਾਇਦ ਕਿਸੇ ਗਰੀਬ ਦੀ ਮਦਦ ਹੋਣੀ ਹੋਵੇ, ਕਿਸੇ ਡੋਨਰ ਨੇ ਆਉਣਾ ਹੋਵੇ ਤੇ ਉਹ ਡੋਨਰ ਕੋਈ ਨੈਗੇਟਿਵ ਵੀਡੀਓ ਦੇਖ ਲਵੇ ਤੇ ਉਹ ਸੋਚੇ ਯਾਰ ਇਹ ਤਾਂ ਇੱਦਾਂ ਕਰਦੇ ਨੇ, ਮੈਂ ਨਹੀਂ ਜਾਣਾ। ਇੱਕ ਉਹ ਅਲੱਗ ਹੀ ਕੋਈ ਬੰਦਾ ਇੱਥੇ ਆਉਂਦਾ, ਉਹ ਆਪਣੀ ਕੋਈ ਮੂੰਹ ਚੱਕ ਕੇ ਬੋਲ ਦਿੰਦਾ ਜੀ ਉਹਨੇ ਪ੍ਰਵਾਸੀਆਂ ਦੀ ਨਹੀਂ ਕਰਨੀ, ਉਹ ਪੰਜਾਬੀਆਂ ਦੀ ਕਰ ਪੰਜਾਬੀਆਂ ਦੀ ਨਹੀਂ ਕਰਦਾ, ਪ੍ਰਵਾਸੀਆਂ ਦੀ ਕਰਦਾ। ਹੁਣ ਮੈਂ ਇੱਥੇ ਪਹਿਲਾਂ ਆ ਕੇ ਕਿਸੇ ਦਾ ਆਧਾਰ ਕਾਰਡ ਚੈੱਕ ਕਰਾਂ ਕਿ ਯਾਰ ਤੁਹਾਡਾ ਬੱਚਾ ਹੈ। ਹੁਣ ਇਹ ਵਿਚਾਰੇ ਪੇਸ਼ੈਂਟ ਆਏ ਨੇ ਸਾਡੇ ਕੋਲ। ਕਿੱਥੋਂ ਆਏ ਹੋ ਜੀ ਤੁਸੀਂ?
ਹੈ ਰਬੋਚੀ ਤੋਂ?
ਰੱਬੋ ਉੱਚੀ ਤੋਂ ਆਏ ਜੀ। ਹਾਂਜੀ।
ਕਿਹੜਾ ਜ਼ਿਲ੍ਹਾ ਤੁਹਾਡਾ?
ਲੁਧਿਆਣਾ ਜ਼ਿਲ੍ਹਾ ਜੀ।
ਲੁਧਿਆਣੇ ਤੋਂ ਹੀ। ਕੌਣ ਆ ਮਰੀਜ਼ ਤੁਹਾਡੇ?
ਮੇਰੇ ਹਸਬੈਂਡ ਨੇ ਜੀ।
ਹਸਬੈਂਡ ਨੇ। ਕਿੰਨੀ ਦਵਾਈ ਆਉਂਦੀ ਉਹਨਾਂ ਦੀ?
ਉਹਨਾਂ ਦਵਾਈ ਜੀ ਕਈ ਕਈ ਹਜ਼ਾਰ ਦੀ ਆ ਜਾਂਦੀ।
ਕਈ ਕਈ ਹਜ਼ਾਰ ਦੀ। ਹੁਣ ਇਹ ਵਿਚਾਰੀ ਦਾ ਪਿਓ ਹੈ, ਇਹਨਾਂ ਦਾ ਹਸਬੈਂਡ ਹੈ। ਹੁਣ ਮੈਂ ਇਹਨਾਂ ਨੂੰ ਆ ਕੇ ਕੀ ਪੁੱਛਾਂ ਪਹਿਲਾਂ ਕਿ ਹਾਂਜੀ ਤੁਸੀਂ ਪੰਜਾਬੀ ਹੋ ਕਿ ਪ੍ਰਵਾਸੀ ਹੋ? ਉਹ ਸੁਣਨ 'ਚ ਵੀ ਕਿੰਨਾ ਬੁਰਾ ਲੱਗ ਰਿਹਾ। ਔਰ ਮੇਰੇ ਲਈ ਤਾਂ ਮੈਨੂੰ ਲੱਗਦਾ ਮਰਨ ਹੈ ਜੇ ਮੈਂ ਪੁੱਛਾਂ ਯਾਰ। ਮੇਰੇ ਕੋਲ ਮਰੀਜ਼ ਆਇਆ, ਅਸੀਂ ਗੱਲਬਾਤ ਕੀਤੀ, ਚੈੱਕ ਕੀਤਾ, ਘਰ ਦੀ ਇਨਕੁਆਇਰੀ ਕਰਾਂਗੇ, ਜੈਨੂਅਨ ਹੋਇਆ ਤਾਂ ਜਿੰਨੇ ਕੁ ਡੋਨਰ ਹੋਏ ਉਨੀ ਕੁ ਹੈਲਪ ਕਰ ਦਾਂਗੇ। ਪਰ ਮੈਂ ਲੋਕਾਂ ਤੇ ਹੈਰਾਨ ਆ ਮਾਨਸਿਕਤਾ ਤੇ ਕਿ ਜਦੋਂ ਤੁਸੀਂ ਕਿਸੇ ਕੋਲ ਮਦਦ ਲੈਣ ਜਾਂਦੇ ਹੋ, ਜੇ ਤੁਹਾਡੀ ਉੱਥੋਂ ਮਦਦ ਨਹੀਂ ਹੁੰਦੀ ਤਾਂ ਉਹ ਮਾੜਾ ਹੋ ਗਿਆ। ਔਰ ਮੈਂ ਕਦੀ ਸ਼ਾਬਾਸ਼ੀ ਦੀ ਤੇ ਗਾਲਾਂ ਦੀ ਤਾਂ ਦੌੜ 'ਚ ਪਿਆ ਹੀ ਨਹੀਂ। ਨਾ ਸ਼ਾਬਾਸ਼ੀਆਂ ਮੇਰੇ ਸਿਰ ਚੜੀਆਂ, ਨਾ ਮੇਰੇ ਗਾਲਾਂ ਸਿਰ ਚੜੀਆਂ। ਗਾਲਾਂ ਜਦੋਂ ਪੈਂਦੀਆਂ ਨੇ ਬਸ ਇੱਕ ਥੋੜਾ ਜਿਹਾ ਫੀਲ ਇਹ ਹੁੰਦਾ ਕਿਤੇ ਯਾਰ ਮੈਂ ਜਦੋਂ ਕੋਈ ਆਪਣੀ ਪਰਸਨਲ ਜ਼ਿੰਦਗੀ ਦਿਖਾਨਾ, ਮੈਂ ਆਪਣੀ ਪੋਡਕਾਸਟ ਦੀ ਦਿਖਾਤੀ, ਮੈਂ ਕੁਝ ਦਿਖਾਤਾ, ਤਾਂ ਯਾਰ ਕਿਤੇ ਯਾਰ ਐਨ ਜੀ ਓ ਨੂੰ ਤਾਂ ਨਹੀਂ ਇਫੈਕਟ ਹੋ ਰਿਹਾ, ਕਿਤੇ ਮੈਂ ਸੋਸ਼ਲ ਵਰਕਰ ਦਿਖਾਣ ਦੇ ਵਿੱਚ ਫੇਲ ਤਾਂ ਨਹੀਂ ਹੋ ਰਿਹਾ, ਜਾਂ ਮੈਂ ਸੋਸ਼ਲ ਵਰਕਰ ਹੀ ਦਿਖਾਂ ਕਿ ਗੁਪਤ ਮੈਂ ਪੂਰੇ ਨਿਆਰੇ ਲਵਾਂ ਪਰ ਦੇਖਣ ਦੇ ਵਿੱਚ ਐਂ ਲੱਗੇ ਕਿ ਇਸ ਤੋਂ ਵੱਡਾ ਤਾਂ ਸਮਾਜ ਸੇਵੀ ਕੋਈ ਨਹੀਂ। ਮੈਂ ਲੋਕਾਂ ਨੂੰ ਕਲੀਅਰ ਕਰ ਦੇਣਾ ਚਾਹੁੰਦਾ, ਸੇਵਾ ਕਰਨਾ ਨਾ ਕਰਨਾ ਇਹ ਟੋਟਲੀ ਤੁਹਾਡਾ ਆਪ ਦਾ ਡਿਸੀਜਨ ਹੈ। ਪਰ Ek Zaria ਫਾਊਂਡੇਸ਼ਨ ਤੇ Anmol Kwatra ਟੋਟਲੀ ਡਿਫਰੈਂਟ ਦੋ ਚੀਜ਼ਾਂ ਨੇ, ਇਹਨੂੰ ਕੰਪੇਅਰ ਨਾ ਕਰੋ। ਕੋਈ ਉੱਠਦਾ ਮੂੰਹ ਚੱਕ ਕੇ ਕੋਈ ਇੰਟਰਵਿਊ ਕਰ ਦਿੰਦਾ, ਹਾਂ ਉਹ ਗੱਲ ਅਲੱਗ ਹੈ ਕਿ ਜੇ ਤੁਹਾਡੀ ਇੰਟਰਵਿਊ Anmol Kwatra ਦੇ ਨਾਮ ਤੋਂ ਬਿਨਾਂ ਚੱਲਦੀ ਨਹੀਂ। ਜਿਵੇਂ ਉਹ ਸਿੱਧੂ ਕਹਿੰਦਾ ਸੀ ਨਾ ਜਿੰਦੇ ਜੀ ਕਿ ਜਿੰਦੇ ਜੀ ਤੁਸੀਂ ਬੰਦੇ ਨੂੰ ਛੱਡਦੇ ਨਹੀਂ, ਫਿਰ ਮਰਨ ਤੋਂ ਬਾਅਦ ਤੁਸੀਂ ਭੋਗਾਂ ਤੇ ਰਸ਼ ਪਾਣਾ ਉਹਦੇ ਜਾ ਕੇ, ਫਿਰ ਲਾਹਨਤ ਆ ਯਾਰ ਐਸੇ ਭੋਗਾਂ ਤੇ ਜਾਣ ਦਾ ਵੀ। ਫਿਰ ਜਿਹੜਾ ਬੰਦਾ ਤੁਹਾਨੂੰ ਜਿੰਦੇ ਜੀ ਨਹੀਂ ਪਸੰਦ, ਫਿਰ ਮਰਨ ਤੋਂ ਬਾਅਦ ਵੀ ਉੱਥੇ ਫਾਰਮੈਲਿਟੀ ਕਰਨ ਕਿਉਂ ਚੱਲੇ ਹੋ, ਉਹ ਵੀ ਛੱਡ ਦਿਓ। ਮੈਂ ਰਿਕੁਐਸਟ ਕਰਨਾ ਚਾਹੁੰਦਾ ਵੱਡੇ ਵਿਦਵਾਨਾਂ ਨੂੰ, ਜੇ ਤੁਸੀਂ ਐਡੇ ਹੀ ਵਿਦਵਾਨ ਹੋ ਪੀਜੀਆਈ ਫਰੀਦਕੋਟ ਦੀ ਇਨਫੋਰਮੇਸ਼ਨ ਨੂੰ ਲੈ ਕੇ, ਫਿਰ ਇੱਕ ਕੈਂਪ ਲਾ ਕੇ ਬਹਿ ਹੀ ਜਾਓ। ਚੰਡੀਗੜ੍ਹ ਪੀਜੀਆਈ ਟੈਂਟ ਲਾਓ, ਉੱਥੇ ਬੈਠੋ, ਲੋਕਾਂ ਨੂੰ ਇਨਵਾਈਟ ਕਰੋ ਤੇ ਲੋਕਾਂ ਨੂੰ ਜਾਗਰੂਕਤਾ ਦਿਓ। ਤੁਹਾਨੂੰ ਕੀ ਲੱਗਦਾ ਦਸ ਸਾਲ ਤੋਂ ਮੈਂ ਇਹਨਾਂ ਲੋਕਾਂ ਨੂੰ ਪ੍ਰਾਈਵੇਟ ਹਸਪੀਟਲ ਦਾ ਜਾਗਰੂਕਤਾ ਕਰ ਰਿਹਾ? ਉਹ ਮੈਂ ਵੀ ਪੀਜੀਆਈ ਚੰਡੀਗੜ੍ਹ ਫਰੀਦਕੋਟ ਹੀ ਦੱਸ ਰਿਹਾ। ਅੱਜ ਵੀ ਜੇ ਕੋਈ ਬੰਦਾ ਆ ਕੇ ਮੈਨੂੰ ਲਾਈਵ ਵੀਡੀਓ ਦੇ ਵਿੱਚ ਆ ਜਾਵੇ ਨਾ, ਤੁਹਾਨੂੰ ਮੈਂ ਇਕੱਲੀ ਅਕਤੂਬਰ ਮਹੀਨੇ ਦੀ ਦਸ ਬਾਰਾਂ ਪੰਦਰਾਂ ਲੱਖ ਰੁਪਏ ਦੀ ਦਵਾਈ ਇਕੱਲੀ ਪੀਜੀਆਈ ਫਰੀਦਕੋਟ ਤੋਂ ਗਈ ਦਿਖਾ ਦੂੰਗਾ, ਇਕੱਲੀ ਸਰਕਾਰੀ ਚੋਂ ਗਈ। ਇਸ ਕਰਕੇ ਮੇਰਾ ਮਨ ਦੁਖਦਾ ਹੈ ਕਿ ਤੇ ਇਹ ਨੈਗੇਟਿਵ ਵੀਡੀਓਜ਼ ਕਰਕੇ ਤੁਸੀਂ ਕਿਸੇ ਪੇਸ਼ੈਂਟ ਦੀ ਹੈਲਪ ਹੋਣੋਂ ਨਾ ਮਤਲਬ ਉਹਦਾ ਗੁਨਾਹਗਾਰ ਬਣ ਜਿਓ ਕਿ ਕਿਉਂਕਿ ਮੈਨੂੰ ਬੁਰਾ ਲੱਗਦਾ ਲੋਕ ਕਹਿੰਦੇ ਨੇ ਮੈਂ ਤਾਂ ਇਹਦਾ ਬਹੁਤ ਵੱਡਾ ਫੈਨ ਸੀ, ਆਹ ਵੀਡੀਓ ਦੇਖ ਕੇ ਦਿਲ ਟੁੱਟ ਗਿਆ। ਕਾਹਦੇ ਫੈਨ ਸੀ ਯਾਰ? ਮੇਰੇ ਫੈਨ ਨਹੀਂ, ਤੁਸੀਂ ਇਸ ਕੰਮ ਦੇ ਫੈਨ ਹੋ, ਇਹ ਸੇਵਾ ਦੇ ਫੈਨ ਹੋ, ਔਰ ਇਸ ਸੇਵਾ ਤੱਕ ਹੀ ਸੀਮਤ ਰਹੋ। ਮੈਂ ਸਿਰਫ ਇੱਕ ਐਜ਼ ਅ ਸਪੋਕਸ ਪਰਸਨ ਇਸ ਐਨ ਜੀ ਓ ਦਾ ਇੱਕ ਸੇਵਾ ਨਿਭਾ ਰਿਹਾ ਕਿ ਮੈਂ ਸਿਰਫ ਇੱਕ ਵੀਡੀਓ ਬਣਾ ਕੇ ਦੱਸਣਾ ਹੁੰਦਾ ਕਿ ਭਾਈ ਆਹ ਮਰੀਜ਼ ਹੈ, ਇਹਦੀ ਹੈਲਪ ਕਰਨ ਤੁਸੀਂ ਆਉਣਾ ਜੀ ਸਦਕੇ। ਲੋਕ ਕਹਿੰਦੇ ਨੇ ਤੂੰ ਆਪਣੇ ਕੋਲੋਂ ਕਰਦੇ, ਤੁਹਾਨੂੰ ਕੀ ਪਤਾ ਮੈਂ ਕੋਲੋਂ ਕਿੰਨਾ ਕੁਛ ਕਰਦਾ ਕਿੰਨਾ ਕੁਛ ਨਹੀਂ ਕਰਦਾ। ਔਰ ਜੇ ਇਹ ਐਨ ਜੀ ਓ ਚਲਾਣੀ ਇੰਨੀ ਹੀ ਸੌਖੀ ਹੈ ਕਿ ਆ ਰਿਹਾ ਡੋਨਰ, ਆ ਰਿਹਾ ਮਰੀਜ਼, ਫਿਰ ਤਾਂ ਪੂਰਾ ਦੁਨੀਆ ਹੀ ਚਲਾ ਲਵੇ ਇਸ ਤਰੀਕੇ ਨਾਲ ਐਨ ਜੀ ਓ। ਤੁਸੀਂ ਨਾਮ ਲੈ ਕੇ ਮੈਨੂੰ ਦੱਸੋ ਕਿਹੜੀ ਸੰਸਥਾ ਪੂਰੀ ਦੁਨੀਆ ਦੇ ਵਿੱਚ, ਮੈਂ ਲੁਧਿਆਣੇ ਪੰਜਾਬ ਇੰਡੀਆ ਦੀ ਗੱਲ ਨਹੀਂ ਕਰਦਾ, ਕਿਹੜੀ ਐਨ ਜੀ ਓ ਆਰਗੇਨਾਈਜੇਸ਼ਨ ਪੂਰੀ ਦੁਨੀਆ ਦੇ ਵਿੱਚ ਤਿੰਨ ਸੌ ਪੈਂਹਠ ਦਿਨ ਇੱਦਾਂ ਬਹਿ ਕੇ ਲੋਕਾਂ ਨੂੰ ਮਿਲਦੀ ਹੈ? ਸਾਰਿਆਂ ਦੀ ਲਾਈਫ ਦੇ ਰੁਝੇਵੇਂ ਨੇ ਯਾਰ, ਸਭ ਦੀ ਜ਼ਿੰਦਗੀ 'ਚ ਕਾਰੋਬਾਰ ਹੈ ਉਹਨਾਂ ਦੇ, ਕੋਈ ਨਹੀਂ ਮਿਲਦਾ। ਹੜ੍ਹਾਂ ਦੇ ਵਿੱਚ ਸੰਸਥਾਵਾਂ ਸ਼ੁਰੂ ਹੋਈਆਂ, ਲੋਕਾਂ ਨੂੰ ਲੱਗਾ ਕਿ ਵਾਹ ਬਈ ਵਾਹ ਸ਼ੁਰੂ ਹੋਏ, ਉਸ ਤੋਂ ਬਾਅਦ ਤਿੰਨ ਸੌ ਪੈਂਹਠ ਦਿਨ ਟੀਮ ਇੱਥੇ ਬੈਠਦੀ ਆ ਲੋਕੇਸ਼ਨ ਤੇ। ਦੀਵਾਲੀ ਵੀ ਸਾਡੀ ਇੱਥੇ ਹੀ ਸੀ, ਲੋਹੜੀ ਵੀ ਇੱਥੇ, ਨਵਾਂ ਸਾਲ ਵੀ ਇੱਥੇ ਤੇ ਸਾਰੇ ਤਿਉਹਾਰ ਇੱਥੇ। ਮੈਂ ਕੋਈ ਸਿੰਪਥੀ ਲੈਣ ਵਾਸਤੇ ਵੀਡੀਓ ਨਹੀਂ ਬਣਾ ਰਿਹਾ ਕਿ ਮੈਨੂੰ ਬਹੁਤ ਤੁਹਾਡੀ ਸਿੰਪਥੀ ਚਾਹੀਦੀ ਹੈ।
ਮੈਂ ਸਿਰਫ ਇਹ ਵੀਡੀਓ ਇਸ ਲਈ ਬਣਾ ਰਿਹਾ ਕਿ ਜਿਹੜੇ ਵਿਦਵਾਨ ਸੋਸ਼ਲ ਮੀਡੀਆ ਤੇ ਪੱਟਾਂ ਤੇ ਥਾਪੀਆਂ ਮਾਰਦੇ ਨੇ, ਕਿਤੇ ਮਿਲ ਕੇ ਬਹਿ ਕੇ ਆਹਮਣੇ ਸਾਹਮਣੇ ਮਾਰੋ। ਉਹ ਇੱਕ ਪੱਤਰਕਾਰ ਹੋਇਆ ਸੀ ਨਾ ਸਿੱਧਾ, ਜਿਹੜਾ ਕਹਿੰਦਾ ਸੀਗਾ ਜੀ ਤੁਸੀਂ ਇੱਥੇ ਬੜੀ ਲੇਟ ਆਏ ਹੋ, ਫਿਰ ਜਦੋਂ ਜਵਾਬ ਮਿਲਿਆ ਫਿਰ ਆਪ ਫਿਰ ਉਹ ਪੱਤਰਕਾਰ ਨੇ ਇੰਟਰਵਿਊ ਹੀ ਨਹੀਂ ਪਾਈ ਮੇਰੀ। ਕਿਉਂ ਭਾਈ? ਤੁਹਾਡੇ ਮੂੰਹ ਲੱਗੇ ਆ, ਤੁਸੀਂ ਸਵਾਲ ਕਰ ਸਕਦੇ ਹੋ, ਮੈਂ ਨਹੀਂ ਕਰ ਸਕਦਾ। ਤੁਸੀਂ ਉਹ ਲੋਕਾਂ ਦੇ ਇੰਟਰਵਿਊ ਕਰਦੇ ਹੋ ਜਿਨ੍ਹਾਂ ਦੀ ਹੈਲਪ ਨਹੀਂ ਹੋਈ, ਕਦੀ ਉਹਨਾਂ ਦੀ ਵੀ ਕਰੋ ਜਿਨ੍ਹਾਂ ਦੀ ਹੈਲਪ ਹੋਈ ਹੈ। ਤੇ ਨਾਲੇ ਤੁਹਾਨੂੰ ਪਤਾ ਹੀ ਨਹੀਂ ਹੈ ਐਨਜੀਓ ਕਿੱਦਾਂ ਕੰਮ ਕਰ ਰਹੀ ਹੈ, ਕੀ ਹਿਸਾਬ ਕਿਤਾਬ ਹੈ। ਊਂ ਹੀ ਮੂੰਹ ਚੱਕ ਕੇ ਕੱਪੜੇ ਪਾ ਲਏ ਨੇ, ਸਟੂਡੀਓ ਕਰ ਲਿਆ, ਪੋਡਕਾਸਟ ਕਰ ਲਿਆ, ਇਹ ਇੱਕ ਇੱਕ ਆਹ ਵੀਰ ਮੇਰਾ, ਮਤਲਬ ਇੱਦਾਂ ਇੱਦਾਂ ਦੀ ਗੱਲਾਂ ਤੁਸੀਂ ਬੋਲਦੇ ਹੋ ਯਾਰ ਕਿ ਮੇਰਾ ਨਾ ਕਈ ਵਾਰ ਮਤਲਬ ਮਨ ਪਰੇਸ਼ਾਨ ਹੁੰਦਾ ਕਿ ਯਾਰ ਮੈਂ ਐਸੇ ਲੋਕਾਂ ਨਾਲ ਕੀ ਕਰਾਂ ਯਾਰ। ਇੰਨਾ ਮਨ ਦੁਖਦਾ ਜਿੱਦਾਂ ਜਿੱਦਾਂ ਦੀ ਵੀਡੀਓਜ਼ ਮੇਰੇ ਤੱਕ ਪਹੁੰਚਦੀਆਂ, ਔਰ ਉਹਦੇ ਉੱਤੋਂ ਥੱਲੇ ਤੁਸੀਂ ਜੇ ਕਮੈਂਟ ਪੜ੍ਹ ਲਓ, ਨੋ ਡਾਊਟ ਮੈਨੂੰ ਲੋਕ ਕਹਿੰਦੇ ਨੇ ਤੂੰ ਕਮੈਂਟ ਨਾ ਪੜ੍ਹਿਆ ਕਰ, ਔਰ ਮੈਂ ਪੜ੍ਹਦਾ ਵੀ ਨਹੀਂ। ਕਈ ਵਾਰ ਟੀਮ ਮੈਂਬਰ ਮੇਰਾ ਕੋਈ ਕਮੈਂਟ ਪੜ੍ਹ ਰਿਹਾ ਹੋਵੇ, ਉਹ ਮੈਂਬਰ ਪੜ੍ਹ ਕੇ ਕਈ ਵਾਰ ਮੈਨੂੰ ਲਿੰਕ ਭੇਜ ਦਿੰਦਾ ਕਿ ਯਾਰ ਆਹ ਦੇਖ, ਆਹ ਆਹ ਸੁਣੋ ਸਰਦਾਰ ਜੀ ਕੀ ਕਹਿ ਰਹੇ ਨੇ, ਆਹ ਸੁਣੋ, ਆਹ ਬਾਈ ਜੀ ਦੇਖੋ ਚੰਗੇ ਭਲੇ, ਮਤਲਬ
ਕਰਦਾ ਆ ਉਹਨਾਂ ਦੀ ਕਾਲ ਦਾ ਬਹੁਤ ਬੜੀ ਗੱਲ ਕਰਦਾ ਆ ਉਹਨਾਂ ਦੀ। ਆ ਦੇਖੋ ਤੁਹਾਡਾ ਲਾਲਾ ਲੁਧਿਆਣੇ ਵਾਲਾ ਫੇਰ ਪੈਸੇ ਮੰਗਣ ਲੱਗ ਪਿਆ ਆ। ਇਹ ਨਾ ਨਵੇਂ ਨਵੇਂ ਢੰਗ ਹੁੰਦੇ ਇਹਨਾਂ ਦੇ। ਹੁਣ ਕਹਿੰਦਾ ਮੈਂ ਹਸਪੀਟਲ ਬਣਾਉਣਾ। ਕਿੰਨੇ ਕੁ ਤੂੰ ਸਿੱਖ ਬੰਦਿਆਂ ਦੇ ਜਾਂ ਮੁੰਡਿਆਂ ਦੇ ਤੂੰ ਇਲਾਜ, ਉਹਨਾਂ ਦੇ ਪਰਿਵਾਰਾਂ ਦੇ ਇਲਾਜ ਫ੍ਰੀ ਕੀਤੇ, ਦੱਸ ਤਾਂ। ਸਾਰੇ ਭਈਏ ਜਾਂ ਤੇਰੇ ਆਪਣੇ ਕਮਿਊਨਿਟੀ ਦੇ ਬੰਦਿਆਂ ਦੇ ਤੂੰ ਇਲਾਜ ਕਰਦਾ, ਆਪਣੇ ਆਂਢੀਆਂ ਗੁਆਂਢੀਆਂ ਦੇ, ਕਿੰਨੇ ਜਿਨ੍ਹਾਂ ਤੋਂ ਪੈਸਾ ਇਕੱਠਾ, ਫੰਡ ਇਕੱਠਾ ਕਰਦਾ ਆ।
ਸ਼ਰਮ ਆਉਣੀ ਚਾਹੀਦੀ ਹੈ ਯਾਰ। ਤੁਹਾਨੂੰ ਪਤਾ ਕੀ ਹੈ ਇਸ ਐਨ ਜੀ ਓ ਬਾਰੇ ਯਾਰ? ਇੱਥੇ ਪ੍ਰਵਾਸੀਆਂ ਦੀ ਹੁੰਦੀ ਹੈ ਕਿ ਪੰਜਾਬੀਆਂ ਦੀ ਹੁੰਦੀ ਹੈ? ਕਦੀ ਟਾਈਮ ਕੱਢ ਕੇ ਆ ਕੇ ਸਾਡੀ ਲਿਸਟਾਂ ਚੈੱਕ ਕਰਿਓ। ਹੁਣ ਵੀਡੀਓ ਦੇ ਵਿੱਚ ਜੇ ਕੋਈ ਪੇਸ਼ੈਂਟ ਵਿਚਾਰਾ ਮੇਰੇ ਕੋਲ ਇੱਥੇ ਹੈਲਪ ਲੈਣ ਆ ਗਿਆ, ਹੁਣ ਮੈਨੂੰ ਤਾਂ ਇਹਨਾਂ 'ਚ ਸਾਰਿਆਂ 'ਚ ਹੀ ਮਰੀਜ਼ ਨਜ਼ਰ ਆਉਂਦਾ। ਤੇ ਆਪਾਂ ਇਹ ਸੁਣ ਕੇ ਵੱਡੇ ਹੋਏ ਆ ਕਿ ਸੰਗਤ ਦੇ ਵਿੱਚ ਕਿਸੇ ਨੇ ਬਾਬੇ ਨਾਨਕ ਨੂੰ ਪੁੱਛਿਆ ਸੀ ਨਾ ਕਿ ਮਹਾਰਾਜ ਜੀ ਤੁਹਾਡੇ ਦਰਸ਼ਨ ਕਰਨੇ ਹੋਣ ਤਾਂ ਮੈਂ ਕਿਵੇਂ ਕਰੂੰਗਾ? ਉਹ ਕਹਿੰਦੇ ਸੰਗਤ 'ਚ। ਤੇ ਹੁਣ ਮੈਂ ਸੰਗਤ ਵੀ ਛਾਂਟਣੀ ਸ਼ੁਰੂ ਕਰਦਾ ਜੀ, ਹਾਂਜੀ ਜੀ ਪੰਜਾਬੀ ਸਾਰੇ ਅਲੱਗ ਹੋ ਜਾਓ, ਪ੍ਰਵਾਸੀ ਸਾਰੇ ਅਲੱਗ ਹੋ ਜਾਓ। ਤੇ ਕੱਲ੍ਹ ਨੂੰ ਜਿਹੜੇ ਡੋਨਰ ਆਉਂਦੇ ਨੇ ਪੰਜਾਬ ਤੋਂ ਬਾਹਰ ਵਾਲੇ ਮਦਦ ਕਰਨ, ਫਿਰ ਉਹ ਰਾਜਸਥਾਨ ਤੋਂ, ਉੜੀਸਾ ਤੋਂ ਤੇ ਡੋਨਰ ਆਉਂਦੇ ਨੇ, ਉਹਨਾਂ ਨੂੰ ਵੀ ਕਹਿ ਦਿੰਦਾ ਕਿ ਤੁਸੀਂ ਚੂਜ਼ ਕਰ ਲਓ ਜੀ, ਆਹ ਪ੍ਰਵਾਸੀ ਬੈਠਾ, ਇਹ ਪੰਜਾਬੀ ਬੈਠਾ, ਇਹ ਸਿੱਖ ਬੈਠਾ, ਹਿੰਦੂ ਬੈਠਾ, ਦੱਸੋ ਜੀ ਕਿਹਦੀ ਮਦਦ ਕਰਨੀ ਹੈ? ਉਹ ਡੁੱਬ ਕੇ ਮਰ ਜਾਣਾ ਚਾਹੀਦਾ ਮੈਨੂੰ। ਔਰ ਇੱਥੇ ਕਦੀ ਇੱਦਾਂ ਨਹੀਂ ਹੋਇਆ ਕਿ ਪੰਜਾਬੀ ਛੱਡ ਕੇ ਪ੍ਰਵਾਸੀ ਨੂੰ ਪਹਿਲ ਦਿੱਤੀ ਗਈ ਹੈ। ਇੱਥੇ ਇੱਕ ਅੱਖ ਨਾਲ ਦੇਖੇ ਜਾਂਦੇ ਨੇ ਸਾਰੇ। ਜਿਹੜਾ ਜੈਨੂਅਨ ਆਊਗਾ, ਡੋਨਰ ਹੋਣਗੇ, ਉਹਦੀ ਹੈਲਪ ਹੋ ਜਾਏਗੀ। ਪਤਾ ਨਹੀਂ ਮੈਂ ਕਿਉਂ ਵੈਸੇ ਇੰਨੀਆਂ ਸਪਸ਼ਟੀਕਰਨ ਦੇ ਰਿਹਾ, ਮੇਰੀ ਸਪਸ਼ਟੀਕਰਨ ਕੋਈ ਮੰਗ ਤਾਂ ਨਹੀਂ ਰਿਹਾ, ਪਰ ਬਸ ਉਹੀ ਗੱਲ ਹੈ, ਵੀਡੀਓ ਦੇਖ ਕੇ ਕਈ ਵਾਰ ਲੱਗਦਾ ਕਿ ਯਾਰ ਕੋਈ ਪੱਤਰਕਾਰ ਨੇ ਮੇਰੇ ਖਿਲਾਫ ਕੋਈ ਵੀਡੀਓ ਕਰਤੀ, ਉਹਦਾ ਮੇਰੀ ਸਿਹਤ ਨੂੰ ਤਾਂ ਕੀ ਉਹ ਅਸਰ ਪੈਣਾ, ਮੇਰੇ ਘਰਾ ਮੇਰੇ ਕਿਹੜਾ ਘਰੇ ਆਟਾ ਪਾਉਂਦੇ ਨੇ ਇਹ, ਜਾਂ ਇਹਨਾਂ ਨੇ, ਮੈਂ ਪਹਿਲਾਂ ਕਹਿੰਦਾ ਹੁੰਦਾ ਸੀ ਇਹਨਾਂ ਨੇ ਕਿਹੜਾ ਰਿਸ਼ਤਾ ਭੇਜਣਾ। ਪਰ ਗੱਲ ਇਹ ਹੈ ਕਿ ਮੈਨੂੰ ਇੱਦਾਂ ਲੱਗਦਾ ਕਿ ਯਾਰ ਕੋਈ ਮਰੀਜ਼ ਨਾ ਵਿਚਾਰਾ ਰਹਿ ਜਾਵੇ ਜਿਹਦੀ ਹੈਲਪ ਹੋਣੀ ਰਹਿ ਜਾਵੇ, ਬਸ। ਉਸ ਤੋਂ ਇਲਾਵਾ ਮੇਰੀ ਸਿਹਤ 'ਤੇ ਕੋਈ ਫਰਕ ਨਹੀਂ, ਕਿਉਂਕਿ ਮੇਰਾ ਘਰ ਨਾ ਐਨ ਜੀ ਓ ਤੋਂ ਚੱਲਦਾ ਸੀ, ਨਾ ਚੱਲਦਾ ਨਾ ਚੱਲੂਗਾ। ਬੜੀ ਮਹਾਰਾਜ ਦੀ ਕਿਰਪਾ ਹੈ। ਬਾਕੀ ਹਰ ਬੰਦੇ ਦੇ ਕਰਮ ਹੁੰਦੇ ਨੇ ਆਪਣੇ ਆਪਣੇ, ਜਿਹੜਾ ਬੰਦਾ ਗਲਤ ਕਰਮ ਕਰੂਗਾ ਆਪੇ ਭੋਗ ਲੂਗਾ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ, ਜੇ ਮੇਰੇ ਕਰਮ ਚੰਗੇ ਨੇ, ਮੈਨੂੰ ਲੋਕ ਜਾਂ ਮਰੀਜ਼ ਦੁਆਵਾਂ ਦੇ ਕੇ ਜਾਂਦੇ ਨੇ, ਅਸੀਸਾਂ ਦੇ ਕੇ ਜਾਂਦੇ ਨੇ, ਔਰ ਜੋ ਅਸੀਸਾਂ ਮੇਰੇ 'ਤੇ ਲੱਗਦੀਆਂ, ਹੁਣ ਅਸੀਸਾਂ ਮੇਰੇ 'ਤੇ ਲੱਗਣਗੀਆਂ ਕਿੱਦਾਂ? ਮੇਰੇ ਕਾਰੋਬਾਰ 'ਚ ਵਾਧਾ ਹੋਏਗਾ, ਮੈਂ ਖੁਸ਼ ਰਹੂੰਗਾ, ਮੇਰਾ ਪਰਿਵਾਰ ਸਿਹਤਯਾਬੀ ਰਹੇਗਾ। ਉਹ ਲੋਕਾਂ ਕੋਲ ਬਰਦਾਸ਼ਤ ਨਹੀਂ ਹੁੰਦਾ। ਲੋਕਾਂ ਨੂੰ ਐਂ ਲੱਗਦਾ ਕਿ ਬਸ ਅਨਮੋਲ ਰੋਵੇ, ਪਿੱਟੇ, ਕੱਪੜੇ ਫਟੇ ਪਾਵੇ, ਤੁਹਾਨੂੰ ਬਰਦਾਸ਼ਤ ਨਹੀਂ ਖੁਸ਼ ਮੈਂ। ਤੁਸੀਂ ਤਾਂ ਉਸ ਦਿਨ ਦੀ ਉਡੀਕ ਕਰ ਰਹੇ ਹੋ ਕਿ ਕਦੋਂ ਕੁਛ ਇੱਦਾਂ ਦਾ ਹੋਵੇ ਤੇ ਅਸੀਂ ਕਹੀਏ ਦੇਖਿਆ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਉਹ ਇੱਦਾਂ ਹੀ ਕਰੇਗਾ। ਮੈਂ ਹੈਰਾਨ ਆ ਤੁਹਾਡੇ 'ਤੇ ਯਾਰ, ਮਾਲਕ ਤੁਹਾਨੂੰ ਬੁੱਧੀ ਦੇਵੇ, ਪਰ ਉਹ ਵੀ ਰੰਗ ਉਹਦੇ ਹੀ ਨੇ, ਮਾਲਕ ਨੇ ਹੀ ਸਭ ਕੁਛ ਰਚਿਆ।
ਜਿਵੇਂ ਮਹਾਭਾਰਤ ਦੇ ਵਿੱਚ ਅਰਜੁਨ ਨੇ ਕ੍ਰਿਸ਼ਨ ਭਗਵਾਨ ਨੂੰ ਪੁੱਛਿਆ ਕਿ ਮੈਂ ਕਿੱਦਾਂ ਲੜਾਂ ਸਾਹਮਣੇ, ਤੇ ਉਵੇਂ ਹੀ ਉਹਨਾਂ ਨੇ ਕਿਹਾ ਕਿ ਸਭ ਕੁਝ ਮੈਂ ਹੀ ਕਰਾ ਰਿਹਾ, ਤਾਂ ਮਾੜੇ ਬੋਲਣ ਵਾਲੇ ਵੀ ਉਹਦੇ ਹੀ ਨੇ, ਉਹਨਾਂ ਨੇ ਹੀ ਉਹਨੂੰ ਬੁੱਧੀ ਦਿੱਤੀ। ਪਰ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਮੂਰਖਾਂ ਦੀ ਗੱਲਾਂ 'ਚ ਬਿਨਾਂ ਆਏ ਇਸ ਐਨ ਜੀ ਓ ਨੂੰ ਆ ਕੇ ਦੇਖ, ਸੇਵਾ ਨਾ ਕਰੋ। ਮੈਂ ਨਹੀਂ ਕਹਿੰਦਾ ਤੁਸੀਂ ਆ ਕੇ ਇਹਦੀ ਮਦਦ ਕਰੋ, ਇਹਨਾਂ ਦੇ ਕਰਮਾਂ 'ਚ ਮਦਦ ਲੈਣੀ ਹੋਈ ਤਾਂ ਹੋ ਜਾਊਗੀ, ਮੇਰੇ ਕਹਿਣ ਤੇ ਥੋੜ੍ਹੀ ਕੋਈ ਡੋਨਰ ਆਊਗਾ ਇੱਥੇ ਇਹਨਾਂ ਦੀ ਮਦਦ ਕਰ ਦੂਗਾ। ਪਰ ਕੋਈ ਵੀ ਵੀਰ Ek Zaria ਫਾਊਂਡੇਸ਼ਨ ਨਾਲ ਜੁੜਨਾ ਚਾਹੁੰਦਾ, ਇੱਕ ਵਾਰੀ ਇੱਥੇ ਆਓ, ਬੈਠੋ, ਦੇਖੋ, ਟੀਮ ਮੈਂਬਰ ਬਣੋ। ਹੁਣ ਆਹ ਜਿੰਨੀ ਟੀਮ ਆ ਬੈਠੀ ਹੈ, ਆ ਭੈਣ ਜੀ ਤੋਂ ਸ਼ੁਰੂ ਕਰ ਲਓ, ਇਹਦੇ 'ਚ ਕੋਈ ਵੀ ਮੇਰਾ ਰਿਸ਼ਤੇਦਾਰ ਨਹੀਂ ਹੈਗਾ, ਇਹ ਸਾਰੇ ਮੈਨੂੰ Facebook ਤੋਂ ਮਿਲੇ ਹੋਏ ਨੇ, ਇੱਕ ਵੀ ਬੰਦਾ ਮੇਰਾ ਰਿਸ਼ਤੇਦਾਰ ਨਹੀਂ ਹੈਗਾ। ਇੱਥੇ ਆ ਕੇ ਕੋਈ ਵੀ ਬਹਿ ਸਕਦਾ, ਭਾਵੇਂ ਕੋਈ ਟੌਟ ਹੀ ਆ ਕੇ ਨਾ ਦੇਖਣ ਨੂੰ ਕਿ ਕਿਵੇਂ ਕੰਮ ਚੱਲਦਾ ਕਿਵੇਂ ਨਹੀਂ, ਆਓ ਬੈਠੋ। ਮੈਂ ਤਾਂ ਕਹਿੰਦਾ ਹਿਸਾਬ ਸਾਂਭੋ, ਸਾਰਾ ਫਾਈਨੈਂਸ ਦਾ ਹਿਸਾਬ ਸਾਂਭੋ, ਕਿੰਨੇ ਪੈਸੇ ਰੋਜ਼ ਆਏ, ਕਿੰਨੇ ਗਏ, ਕਿੰਨੇ ਦੀ ਦਵਾਈ, ਕਿੱਥੇ ਸਾਰਾ ਕੀ ਹਿਸਾਬ ਕਿਤਾਬ ਹੈ, ਪਰ ਟਾਈਮ ਤਾਂ ਕੱਢੋ। ਹੁਣ ਤੁਸੀਂ ਘਰ ਬੈਠੇ ਡਿਮਾਂਡ ਕਰਦੇ ਹੋ ਮੈਂ ਤੁਹਾਨੂੰ ਸਾਰਾ ਹਿਸਾਬ ਦੇਵਾਂ, ਕਿੱਦਾਂ ਦੇ ਦਾਂ ਯਾਰ? ਆਓ ਟਾਈਮ ਕੱਢ ਕੇ ਸ਼ਾਮ ਨੂੰ ਮਾਡਲ ਟਾਊਨ ਸੱਤ ਤੋਂ ਨੌ, ਬਿਨ ਨਾਗਾ, ਤਿੰਨ ਸੌ ਪੈਂਹਠ ਦਿਨ, ਛਿਆਨਵੇਂ ਅਠਾਸੀ ਡਬਲ ਜ਼ੀਰੋ ਡਬਲ ਜ਼ੀਰੋ ਚੁਹੱਤਰ, seven double eight nine one six double eight four nine। ਕਿਸੇ ਵੀ ਵੀਰ ਭੈਣ ਨੂੰ ਕੋਈ ਮੈਡੀਕਲੀ ਸਲਾਹ, ਕੋਈ ਹੈਲਪ, ਕੋਈ ਆਪਰੇਸ਼ਨ, ਕੋਈ ਦਵਾਈਆਂ, ਕੋਈ ਟੈਸਟ, ਕੋਈ ਮਦਦ ਚਾਹੀਦੀ ਹੋਵੇ, ਜ਼ਰੂਰ ਆਓ। ਸਲਾਹ ਦੇਣ ਲਈ ਆਓ, ਡੋਨੇਸ਼ਨ ਕਰਨ ਲਈ ਆਓ, ਟੀਮ ਮੈਂਬਰ ਬਣਨ ਲਈ ਆਓ, ਕੰਟਰੀਬਿਊਸ਼ਨ ਦੇਣ ਲਈ ਆਓ, ਸਿਰਫ ਦੇਖਣ ਲਈ ਜ਼ਰੂਰ ਆਓ ਟਾਈਮ ਕੱਢ ਕੇ। ਤਾਂ ਬਹੁਤ ਬਹੁਤ ਧੰਨਵਾਦ। ਜੇ ਮੇਰੀਆਂ ਗੱਲਾਂ ਕੌੜੀਆਂ ਲੱਗੀਆਂ ਹੋਣ ਤਾਂ ਕੋਈ ਮਾਫੀ ਨਹੀਂ, ਕਿਉਂਕਿ ਇਹ ਮੇਰੇ ਦਿਲ ਦੇ ਭਾਵ ਨੇ। ਕਿਸੇ ਨੂੰ ਚੰਗੇ ਲੱਗਣ, ਕਿਸੇ ਨੂੰ ਮਾੜੇ ਲੱਗਣ, ਤਾਂ ਮੈਂ ਇਹਦੇ 'ਤੇ ਕੁਛ ਨਹੀਂ ਕਰ ਸਕਦਾ, ਕਿਉਂਕਿ ਮੈਂ ਰੋਜ਼ ਸੌਣਾ ਰਾਤ ਨੂੰ ਜਦੋਂ ਆਪਣੀ ਮਾਂ ਭੈਣ ਦੀ ਗਾਲ ਸੁਣ ਕੇ ਸੌਣਾ ਬਹੁਤ ਔਖਾ ਹੈ, ਨਜਾਇਜ਼ ਕਿ ਤੁਸੀਂ ਕੁਛ ਕੀਤਾ ਵੀ ਨਹੀਂ ਫਿਰ ਵੀ ਤੁਹਾਨੂੰ ਗਾਲਾਂ ਪੈ ਰਹੀਆਂ। ਤਾਂ ਚਲੋ ਕੋਈ ਗੱਲ ਨਹੀਂ, ਜਿਹਨੂੰ ਕੋਈ ਵਹਿਮ ਭਰਮ ਹੁੰਦਾ, ਮੈਂ ਪਹਿਲਾਂ ਵੀ ਕਿਹਾ ਇੰਟਰਵਿਊ ਕਰਨੀ ਹੁੰਦੀ ਹੈ ਦੋ ਤਰਫਾ ਆ ਕੇ ਕਰਿਆ ਕਰੋ, ਮਰੀਜ਼ ਵੀ ਲੈ ਕੇ ਆਇਆ ਕਰੋ ਤੇ ਨਾਲ ਮੇਰੇ ਮੂੰਹ 'ਚ ਮਾਈਕ ਤੁੰਨਿਆ ਕਰੋ, ਔਰ ਉਸ ਤੋਂ ਬਾਅਦ ਉਹ ਇੰਟਰਵਿਊ ਚਲਾਇਆ ਵੀ ਕਰੋ, ਕਿਉਂਕਿ ਫਿਰ ਕਈ ਵਾਰ ਪੱਤਰਕਾਰ ਭਰਾ ਮੇਰੇ ਇੰਟਰਵਿਊ ਕਰ ਜਾਂਦੇ ਨੇ, ਜਦੋਂ ਤਿੱਖੇ ਅੱਗੋਂ ਸਵਾਲਾਂ ਦੇ ਜਵਾਬ ਮਿਲਦੇ ਨੇ ਫਿਰ ਇੰਟਰਵਿਊ ਪਾਉਂਦੇ ਨਹੀਂ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਕਿ ਇਹ ਤਾਂ ਅੱਗੋਂ ਤਿੱਖਾ ਚੱਲ ਪਿਆ। ਜਿਹੜੀ ਭਾਸ਼ਾ 'ਚ ਖੂਹ 'ਚ ਆਵਾਜ਼ ਮਾਰੋਗੇ ਉਸੇ ਭਾਸ਼ਾ 'ਚ ਖੂਹ 'ਚ ਜਵਾਬ ਆਏਗਾ। ਪਿਆਰ ਨਾਲ ਪੁੱਛੋਗੇ ਪਿਆਰ ਨਾਲ ਆਏਗਾ, ਤਵਾ ਲਾ ਕੇ ਪੁੱਛੋਗੇ ਤਾਂ ਮੇਰੇ ਤੋਂ ਵੱਡਾ ਫਿਰ ਤਮਾਸ਼ਬੀਨ ਕੌਣ ਹੈ? ਸਾਰਾ ਦਿਨ ਮੈਂ ਇਹੀ ਕੋਸ਼ਿਸ਼ ਕਰਦਾ। ਸੁੱਖ ਨਾਲ ਤਾਂ ਪੌਡਕਾਸਟ ਵੀ ਇੱਕ ਤਰ੍ਹਾਂ ਦੀ ਪੱਤਰਕਾਰੀ ਹੈ, ਭਾਵੇਂ ਉਹਨੂੰ ਨਾਮ ਪੌਡਕਾਸਟ ਦਾ ਦੇਤਾ, ਉਹਨੂੰ ਵੀ ਕਰਦੇ ਹੁਣ ਮੈਨੂੰ ਤਿੰਨ ਚਾਰ ਸਾਲ ਹੋ ਗਏ। ਇਸ ਕਰਕੇ ਸਾਰੇ ਦਾ ਪੇਚ ਕਿੱਦਾਂ ਨਾਮ ਲੈ ਕੇ ਇੰਟਰਵਿਊਆਂ, ਪੌਡਕਾਸਟ, ਵੀਡੀਓਜ਼ ਚੱਲਦੀਆਂ ਨੇ, ਸਭ ਕੁਝ ਆਉਂਦਾ ਮੈਨੂੰ। ਬਸ ਮੈਂ ਉਸ ਹੱਦ ਤੱਕ ਗਿਰਨਾ ਨਹੀਂ ਚਾਹੁੰਦਾ। ਤੁਹਾਨੂੰ ਕੀ ਲੱਗਦਾ ਕਿ ਮੈਨੂੰ ਇਹਨਾਂ ਦੀ ਗੱਲਾਂ ਦੇ ਜਵਾਬ ਨਹੀਂ ਦੇਣੇ ਆਉਂਦੇ? ਇਹਨਾਂ ਤੋਂ ਵਧੀਆ ਆਉਂਦੇ ਨੇ, ਪਰ ਇਹਨਾਂ ਕੋਲ ਮੇਰੀ ਗੱਲਾਂ ਦੇ ਜਵਾਬ ਨਹੀਂ ਹੋਣਗੇ। ਪਰ ਗੱਲ ਇਹ ਹੈ ਕਿ ਮੈਂ ਉਸ ਰੇਸ 'ਚ ਚੱਲਣਾ ਨਹੀਂ ਚਾਹੁੰਦਾ ਕਿ ਜਿਹਦੇ 'ਚ ਮੈਂ ਇਹਨਾਂ ਨੂੰ ਚੰਗਾ ਮਾੜਾ ਬੋਲਾਂ ਜਾਂ ਮੈਂ ਇਹਨਾਂ ਦੀ ਵੀਡੀਓਜ਼ ਫੋਟੋ ਪਾਵਾਂ। ਕਦੀ ਟੱਕਰੋ, ਆਹਮਣੇ ਸਾਹਮਣੇ ਬੈਠੀ ਆਪਾਂ ਸਵਾਲ ਜਵਾਬ ਕਰੀਏ ਤੇ ਨਾਲੇ ਮਜ਼ਾ ਆਵੇ। ਬਹੁਤ ਬਹੁਤ ਧੰਨਵਾਦ। ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਸਾਰਿਆਂ ਤੱਕ ਜਵਾਬ ਪਹੁੰਚ ਜਾਊਗਾ, ਤੇ ਲਾਈਕ ਕਮੈਂਟ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾਇਓ ਜਿਹੜੇ ਲੋਕਾਂ ਨੂੰ ਕੋਈ ਮਦਦ ਦੀ, ਮੈਡੀਕਲੀ ਕੋਈ ਦਵਾਈਆਂ ਦੀ ਲੋੜ ਹੋਵੇ। ਤੇ ਮਦਦ ਕਰਨ ਵਾਸਤੇ ਸਾਡਾ ਨੰਬਰ ਦਿੱਤਾ ਵੀਡੀਓ ਦੇ ਉੱਪਰ, ਜ਼ਰੂਰ ਕਾਲ ਕਰਿਓ, ਤੇ ਜੇ ਕੋਈ ਸਵਾਲ ਹੋਏ ਤਾਂ ਕਮੈਂਟ ਕਰਿਓ, ਮੈਂ ਅਗਲੀ ਵੀਡੀਓ 'ਚ ਤੁਹਾਡੇ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ। ਬਹੁਤ ਬਹੁਤ ਧੰਨਵਾਦ।